ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਹੁਤ ਟਾਈਮ ਬਾਅਦ ਵਲੌਗ ਪਾਉਣ ਲੱਗੇ ਆ। ਤੇ ਆਪਾਂ ਚੱਲੇ ਸੀ ਸ਼੍ਰੀ Hemkunt sahib ਨੂੰ, ਤੇ ਟਾਈਮ ਹੋ ਗਿਆ ਤਕਰੀਬਨ ਪੰਜ ਵੱਜ ਗਏ ਆ, ਤੇ ਆਪਾਂ ਚੱਲਣ ਲੱਗੇ ਆ ਬਸ ਹੁਣ। ਤੇ ਤੁਹਾਨੂੰ ਦਿਖਾਉਣੇ ਆ ਨਾਲ ਨਾਲ ਸਫ਼ਰ ਵੀ ਕਿਹੋ ਜਿਹਾ ਰਹਿੰਦਾ, ਤੇ ਬਾਕੀ ਹੋਰ ਵੀ ਜਾਣਕਾਰੀਆਂ ਦਿੰਦੇ ਰਵਾਂਗੇ ਨਾਲ ਰਾਹ 'ਚ। ਸੋ ਆਪਾਂ ਚੱਲ ਪਏ ਜੀ ਘਰ ਤੋਂ, ਤੇ ਇੱਥੋਂ ਆਪਾਂ ਜਾਣਾ ਰਾਮਪੁਰੇ ਫੂਲ, ਉੱਥੋਂ ਆਪਾਂ ਮਾਸੀ ਨੂੰ ਚੱਕ ਕੇ ਤੇ ਫਿਰ ਰਾਏ ਧਰਾਣੇ ਪਾਤੜਾਂ ਕੋਲੇ, ਤੇ ਉੱਥੋਂ ਆਪਾਂ ਅਰਸ਼ ਨੂੰ ਚੱਕ ਕੇ ਤੇ ਫੇਰ ਪਾਵਾਂਗੇ ਚਾਲੇ ਅਰਦਾਸ ਕਰਾ ਕੇ ਗੁਰਦੁਆਰਾ ਸਾਹਿਬ, ਲੰਗਰ ਪਾਣੀ ਛਕ ਕੇ। ਲੰਗਰ ਪਾਣੀ ਤਾਂ ਘਰੇ ਹੀ ਛਕਾਂਗੇ। ਤੇ ਚਲੋ, ਮੌਸਮ ਪੂਰਾ ਸੋਹਣਾ, ਬੱਦਲਵਾਈ ਹੋਈ ਪਈ ਹੈ, ਤੇ ਇੱਧਰ ਸਨਰਾਈਜ਼ ਦੇਖੋ ਤੁਸੀਂ, ਕਿਆ ਬਾਤ ਹੈ। ਲਓ ਜੀ, ਆਪਾਂ ਪਹੁੰਚ ਗਏ ਹਾਂ ਸਲਾਬਤਪੁਰੇ ਕੋਲੇ। ਆਹ ਰੋਡ ਜਾਂਦੀ ਹੈ ਰਾਮਪੁਰੇ ਨੂੰ, ਤੇ ਵੇਟ ਕਰੀ ਜਾਂਦੇ ਆਪਾਂ ਮਾਸੀ ਜੀ ਦੀ, ਤੇ ਜਦੋਂ ਆਉਂਦੇ ਫਿਰ ਆਪਾਂ ਚੱਲਾਂਗੇ। ਪਹੁੰਚਣ ਵਾਲੇ ਹੋਣੇ ਆ ਦੋ ਚਾਰ ਮਿੰਟ 'ਚ। ਤੇ ਬਾਈਆਂ ਨੇ ਰੇਹੜੀ ਤੇ ਬਣਾਇਆ ਜੁਗਾੜ ਪਾਣੀ ਛਿੜਕਣ ਵਾਲਾ, ਦੇਖੋ ਵੀ ਸਪਰੇਅ ਵਾਲੀਆਂ ਪਾਈਪਾਂ ਲਾ ਕੇ। ਆਪਾਂ ਪਹੁੰਚਣ ਵਾਲੇ ਹਾਂ ਸੰਗਰੂਰ, ਤੇ ਫਿਰ ਆਪਾਂ ਅਰਸ਼ ਨੂੰ ਲੈਣਾ, ਨਾਲੇ ਬ੍ਰੇਕਫਾਸਟ ਕਰਨਾ, ਫਿਰ ਅਰਦਾਸ ਕਰਾਵਾਂਗੇ। ਫੈਮਿਲੀ ਨਾਲ ਚੱਲੇ ਹਾਂ ਆਪਾਂ। ਆਪਾਂ ਪਹੁੰਚ ਗਏ ਜੀ ਅਰਸ਼ੀ ਕੋਲੇ। ਇਹ ਸਮਾਈਲ ਚੈੱਕ ਕਰੋ ਕਿਰਾ ਮੁੰਡੇ ਦੀ। ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ, ਤੇ ਗੱਡੀ ਆਪਾਂ ਚੇਂਜ ਕਰਨੀ ਸੀ, ਫਰੀਦਕੋਟ ਤੋਂ ਆਪਾਂ ਉਹਦੇ ਤੇ ਆਏ ਸੀ, ਤੇ ਹੁਣ ਅਰਸ਼ੀ ਹੀ ਲੈ ਕੇ ਚੱਲਾਂਗੇ ਅੱਗੇ। ਸਕਾਰਪੀਓ ਕਹਿੰਦੇ ਛਿਆਸੀ ਜ਼ੀਰੋ ਛੇ। ਤੇ ਬਸ ਚਾਹ ਪਾਣੀ ਪੀ ਕੇ ਤੁਰਦੇ ਆਂ, ਤੇ ਫਿਰ ਆਪਾਂ ਕਰਾਉਣੀ ਆ ਅਰਦਾਸ ਗੁਰਦੁਆਰਾ ਸਾਹਿਬ। ਹੋਰ ਤਾਊ ਵਧੀਆ ਵਧੀਆ ਕੈਮ। ਤੇ ਫੇਰ ਆਪਾਂ ਅਰਦਾਸ ਕਰਾ ਕੇ ਤੇ ਪਾਵਾਂਗੇ ਚਾਲੇ। ਛੇ ਸੱਤ ਘੰਟਿਆਂ ਦਾ ਰਾਹ ਮੈਨੂੰ ਲੱਗਦਾ, ਤਿੰਨ ਸੌ ਸੱਤ ਕੁ ਕਿਲੋਮੀਟਰ ਪੈਂਦਾ ਇੱਥੋਂ ਰਿਸ਼ੀਕੇਸ਼। ਤੇ ਅੱਜ ਆਪਾਂ ਰਿਸ਼ੀਕੇਸ਼ ਰਵਾਂਗੇ, ਤੇ ਕੱਲ੍ਹ ਦਾ ਫਿਰ ਇਹ ਹੋਊਗਾ ਵੀ ਕੱਲ੍ਹ ਨੂੰ ਆਪਾਂ ਰਿਸ਼ੀਕੇਸ਼ ਤੋਂ ਬਾਅਦ ਗੋਬਿੰਦ ਘਾਟ ਜਾਵਾਂਗੇ, ਤੇ ਫਿਰ ਅੱਗੇ ਦੀ ਯਾਤਰਾ ਸ਼ੁਰੂ ਕਰਾਂਗੇ। ਬਾਕੀ ਦੀ ਅਪਡੇਟ ਤੁਹਾਨੂੰ ਦਿੰਨੇ ਆ। ਅਰਸ਼ੀ ਯਾਰ ਬਿਊਟੀ ਤਾਂ ਦਿਖਾ ਦੇ।
ਹਾਂ, ਦਿਖਾ ਦੇਣੇ ਬਾਈ।
ਕਦੋਂ ਦਿਖਾਏਗਾ? ਕਦੇ ਕਦੇ ਦਿਖਾਉਂਦਾ ਬਿਊਟੀ ਜੀ।
ਆਪਾਂ ਹੁਣ ਤੁਰਨ ਲੱਗੇ ਆ ਰਾਏ ਧਰਾਣੇ ਤੋਂ, ਪਾਤੜਾਂ ਤੋਂ। ਹੁਣ ਆਪਾਂ ਟੇਕਾਂਗੇ ਮੱਥਾ ਤੇ ਕਰਾਵਾਂਗੇ ਅਰਦਾਸ, ਤੇ ਫਿਰ ਆਪਾਂ ਖਿੱਚ ਦਿਆਂਗੇ ਗੱਡੀ ਫੁੱਲ ਸਪੀਡ ਤੇ। ਉਮੀਦ ਆ ਵੀ ਛੇ ਕੁ ਘੰਟਿਆਂ 'ਚ ਪਹੁੰਚ ਜਾਂਗੇ ਰਿਸ਼ੀਕੇਸ਼, ਕਿਉਂਕਿ ਸੱਤ ਕੁ ਘੰਟੇ ਸ਼ੋਅ ਕਰਦਾ ਤੇ ਮੈਨੂੰ ਲੱਗਦਾ ਵੀ ਸਾਢੇ ਛੇ ਪੌਣੇ ਸੱਤ ਦੇ ਆਸ-ਪਾਸ ਪਹੁੰਚ ਜਾਂਗੇ। ਆਇਓ।
ਇੱਕ ਬਣ ਜੂ ਨਾ, ਭਾਵੇਂ ਛੇਕ ਚ ਪਾ ਲਿਓ, ਉਹ ਤੁਹਾਡੀ ਮਰਜ਼ੀ।
ਏਸੀ ਚਲਾ ਦੋ, ਮੈਨੂੰ ਹਵਾ ਨਹੀਂ ਆ ਰਹੀ।
ਚਲਾਇਆ ਹੋਇਆ।
ਹੈਗਾ ਕਿ ਹੋਣਾ ਨਾ
ਸਤਨਾਮ ਵਾਹਿਗੁਰੂ।
ਸਾਰੇ ਕੱਢ ਲੈ ਬੈਗ ਬੂਗ ਦੇ।
ਅਰਦਾਸ ਕਰਕੇ ਚੱਲ ਪਾਉਂਦੇ ਆ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਸੀ, ਅਰਦਾਸ ਕਰਾਤੀ ਆ ਬਾਬਾ ਜੀ ਤੋਂ, ਤੇ ਹੁਣ ਆਪਾਂ ਚਾਲੇ ਪਾ ਰਹੇ ਆ। ਆਪਾਂ ਜਾਵਾਂਗੇ ਕੈਥਲ ਵੱਲ ਦੀ, ਕੈਥਲ ਕਰਨਾਲ, ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਰਸਤਾ। ਆਰਚੀ ਸੌਂਦੇ ਪਏ ਨੇ, ਕਹਿੰਦੇ ਨੀਂਦ ਆ ਰਹੀ ਹੈ ਮੁੰਡੇ ਨੂੰ। ਅਰਸ਼ ਬਈ, ਆਪਾਂ ਕਿੱਥੇ ਪਹੁੰਚ ਚੱਲੇ?
ਕਰਨਾਲ ਬਈ।
ਕਰਨਾਲ ਰਹਿ ਗਿਆ ਚਾਲੀ ਕਿਲੋਮੀਟਰ, ਚਾਰ ਕੁ ਘੰਟੇ ਮੈਨੂੰ ਲੱਗਦਾ ਲੱਗਣਗੇ ਰਿਸ਼ੀਕੇਸ਼ ਤੱਕ। ਸਪੀਡ ਵੀ ਜਾਇਜ਼ ਜਾ ਰਹੇ ਹਾਂ ਆਪਾਂ, ਅੱਸੀ ਸੌ। ਬਾਕੀ ਰੋਡ ਤਾਂ ਵਧੀਆ, ਟ੍ਰੈਫਿਕ ਵੀ ਘੱਟ ਆ, ਜਲਦੀ ਪਹੁੰਚ ਜਾਂਗੇ। ਲਓ ਜੀ, ਆਪਾਂ ਐਂਟਰ ਕਰ ਚੁੱਕੇ ਸੀਗੇ ਯੂਪੀ, ਤੇ ਆਪਾਂ ਕੀ ਲੰਘੇ ਹੁਣ? ਕਰਨਾਲ।
ਕਰਨਾਲ, ਕਰਨਾਲ ਜੀ।
ਕਰਨਾਲ ਲੰਘੇ ਆ ਤੇ ਹਰੇ ਹੁਣੇ ਹੀ ਲੰਘ ਕੇ ਹਟੇ, ਮਤਲਬ ਹਰਿਆਣੇ ਦਾ ਬਾਰਡਰ ਆ ਪਿੱਛੇ ਹੀ ਸੀਗਾ। ਤੇ ਹੁਣ ਆਪਾਂ ਵਾਸ਼ਰੂਮ ਲਈ ਰੁਕੇ ਸੀਗੇ, ਐ ਨਜ਼ਾਰਾ ਆ ਗਿਆ ਹਨਾ। ਤੇ ਹੁਣ ਚੱਲਦੇ ਆ ਅੱਗੇ, ਦੇਖਦੇ ਆ ਜੇ ਰਾਹ 'ਚ ਠੰਡਾ ਠੁੰਡਾ ਪੀਂਦੇ ਆ ਜਾਂ ਚਾਹ ਪਾਣੀ ਕੋਈ। ਬਸ ਦੋ ਘੰਟਿਆਂ ਦੀ ਵਾਟ ਰਹਿ ਗਈ ਆ। ਮੌਸਮ ਠੀਕ ਆ, ਧੁੱਪ ਤਾਂ ਹੈਗੀ ਆ ਪਰ ਬਾਹਲੀ ਗਰਮੀ ਨਹੀਂ ਲੱਗਦੀ, ਠੀਕ ਜਿਹਾ ਲੱਗਦਾ, ਜਾਇਜ਼ ਜਿਹਾ। ਐ ਤੁਸੀਂ ਦੇਖ ਹੀ ਸਕਦੇ ਹੋ। ਚਲੋ ਆ ਜਾਓ। ਜਿਹੜਾ ਆਪਾਂ ਸਮਾਨ ਲਿਆਂਦਾ ਸੀ ਪੇਟ ਪੂਜਾ ਕਰਨ ਨੂੰ, ਉਹ 'ਚ ਹੁਣ ਕੁਛ ਚੀਜ਼ਾਂ ਆਪਾਂ ਖਾਵਾਂਗੇ। ਚਲੋ ਜੀ, ਆਇਓ ਜੀ ਸੱਜਣੋ ਜਿਹਨੇ ਖਾਣੇ ਆ, ਬਾਕੀ ਫੜਾ ਤੇ ਆ। Let's move. ਲਓ ਵੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਮੰਨਤ ਢਾਬੇ ਤੇ। ਆਏ।
ਗੱਡੀ ਚਲਾ ਚਲਾ ਥੱਕ। ਤੇ ਹੁਣ ਇੱਥੇ ਆਪਾਂ ਪੀਂਦੇ ਆ ਚਾਹ ਪਾਣੀ ਤੇ ਆਪਣੀ। ਹੋਰ ਫਿਰ ਅਰਚੀ ਕਿਵੇਂ
ਠੀਕ ਠਾਕ ਜੀ ਪੂਰਾ।
ਕਾਟੋ ਫੁੱਲਾਂ ਤੇ ਆ?
ਹੋਰ।
ਹੌਲੀ ਹੌਲੀ ਸੁਸਤੀ ਚੜ੍ਹਦੀ ਜਾਂਦੀ ਸੀ। ਹੁਣ ਫਿਰ ਆਪਾਂ ਚਾਹ ਪਾਣੀ ਪੀ ਕੇ ਤੁਰਦੇ ਆਂ। ਗੱਡੀਆਂ ਕਹਿੰਦੇ ਸ਼ੂ ਸ਼ੂ ਕਰਦੀਆਂ ਜਾਂਦੀਆਂ। ਚਲੋ ਗਾਇਸ, ਹੁਣ ਪਹਿਲਾਂ ਤਾਂ ਇਹ ਦੇਖਦੇ ਵੀ ਉਹੀ ਮੰਨਾ ਢਾਬਾ ਜਿਹੜਾ ਆਪਣੇ ਕਿੱਥੇ ਪੈਂਦਾ, ਉਹ ਕਿਹੜੇ ਸ਼ਹਿਰ ਕੋਲੇ, ਸ਼ਹਿਰ ਕਿਹੜਾ ਪੈਂਦਾ ਆਪਾਂ ਨੂੰ
ਟਾਈਮ
ਯਾਰ? ਆਰ ਤੇ ਸੀ ਨਾ।
ਛੱਡੋ ਪਰਾਂ।
ਚਲੋ ਬਾਅਦ ਚ ਯਾਦ ਕਰਕੇ ਦੱਸਾਂਗੇ, ਭੁੱਲ ਗਏ। ਲਓ ਜੀ, ਇਹ ਖਾਣਾ ਆਰਡਰ ਤਾਂ ਕੀਤਾ ਪਰ ਫਿਨਿਸ਼ ਕਰਤਾ, ਜੋ ਕਿ ਬਿਲਕੁਲ ਵੀ ਚਾਹੀਦਾ ਨਹੀਂ ਸੀ, ਬਿਲਕੁਲ ਵੀ ਟੇਸਟੀ ਨਹੀਂ ਸੀ। ਅਸੀਂ ਰੁਕੇ ਹਾਂ ਮੰਨਤ ਢਾਬਾ, ਤੇ ਉਹ ਵਾਲਾ ਮੰਨਤ ਨਹੀਂ ਜਿਹੜਾ ਆਪਣਾ ਉੱਧਰ ਦਿੱਲੀ ਵਾਲੇ ਹਾਈਵੇ ਤੇ ਆਉਂਦਾ, ਇਹ ਹੋਰ ਆ, ਦੇਸੀ ਮੰਨਤ ਢਾਬਾ ਇਹ। ਤੇ ਪਨੀਰ ਪਕੌੜੇ ਤੇ ਮਿਕਸ ਪਕੌੜੇ ਮੰਗਾਏ ਸੀ, ਜੋ ਕਿ ਬਿਲਕੁਲ ਵੀ ਟੇਸਟੀ ਨਹੀਂ ਸੀ। ਤੇ ਅਸੀਂ ਕਿਸੇ ਨੂੰ ਵੀ ਰਿਕਮੈਂਡ ਨਹੀਂ ਕਰਾਂਗੇ ਕਿ ਤੁਸੀਂ ਇੱਥੇ ਰੁਕੋ, ਇਸ ਤੋਂ ਚੰਗਾ ਤਾਂ ਕਿਸੇ ਹੋਰ ਜਗ੍ਹਾ ਤੇ ਰੁਕ ਜਾਓ। ਲਓ ਵੀ, ਪੇਟ ਪੂਜਾ ਕਰਕੇ ਤੇ ਆਪਾਂ ਲੱਗੇ ਹਾਂ ਚੱਲਣ ਦੁਬਾਰਾ, ਤੇ ਦੋ ਘੰਟੇ 'ਚ ਆਪਾਂ ਤੁਹਾਨੂੰ ਰਿਸ਼ੀਕੇਸ਼ ਪਹੁੰਚ ਕੇ ਮਿਲਦੇ। ਠੀਕ ਹੈ ਜੀ ਸੰਗਤੇ,
ਠੀਕ ਹੈ ਜੀ, ਚਲੋ ਜੀ।
ਓਕੇ।
ਬਸ ਜਿੱਥੋਂ ਦੀ ਮੈਨੂੰ ਲੱਗਦਾ ਨਿਕਲ ਗਿਆ ਨਿਕਲੀ ਤੁਰੀ ਆਉਂਦੀ ਹੈ,
ਲਓ ਜੀ, ਆਪਾਂ ਪਹੁੰਚ ਚੱਲੇ ਰਿਸ਼ੀਕੇਸ਼, ਦਸ ਬਾਰਾਂ ਕਿਲੋਮੀਟਰ ਰਹਿ ਗਿਆ।
ਕਿਤੇ ਜ਼ਿਆਦਾ ਨਹੀਂ ਹੋ ਜਾਂਦੀ ਉਹ।
ਆਹ ਦੇਖੋ, ਤੇ ਪਹਾੜ ਹੋ ਗਏ ਸਟਾਰਟ। ਬਾਕੀ ਅੱਜ ਆਪਾਂ ਸਟੇ ਕਰਾਂਗੇ ਰਿਸ਼ੀਕੇਸ਼ ਹੀ, ਤੇ ਅੱਗੇ ਦੀ ਯਾਤਰਾ ਕੱਲ ਸੁਬਾਹ ਕਰਾਂਗੇ। ਆਪਾਂ ਪਹੁੰਚ ਗਏ ਸੀ ਗੁਰਦੁਆਰਾ ਸ਼੍ਰੀ Hemkunt sahib rishikesh, ਤੇ ਹੁਣ ਆਪਾਂ ਰੂਮ ਵਗੈਰਾ ਲੈ ਲਿਆ ਤੇ ਕਾਰਡ ਵੀ ਬਣਾ ਲਿਆ ਆਪਾਂ, ਜਿਹੜਾ ਰਜਿਸਟ੍ਰੇਸ਼ਨ ਵਾਲਾ ਕਾਰਡ ਬਣਦਾ ਚਾਰ ਧਾਮ ਯਾਤਰਾ ਦਾ। ਤੇ ਹੁਣ ਆਪਾਂ ਇੱਕ ਵਾਰ ਰੂਮ ਦੇਖਣ ਚੱਲਦੇ ਹਾਂ, ਆਇਓ ਦਿਖਾਉਂਦੇ ਹਾਂ ਤੁਹਾਨੂੰ। ਆਹ ਨਿਵਾਸ 'ਚ ਆਪਾਂ ਨੂੰ ਰੂਮ ਮਿਲਿਆ, ਏਸੀ ਰੂਮ।
ਦੋ ਹਜ਼ਾਰ ਦਾ ਤਿੰਨ ਸੌ ਛੱਬੀ। ਗਾਇਸ, ਹੁਣ ਆਪਣਾ ਰੂਮ 'ਚ ਜਾ ਕੇ ਫਰੈਸ਼ ਫਰੁਸ਼ ਹੋ ਕੇ, ਮੂੰਹ ਹੱਥ ਧੋ ਕੇ ਆ ਗਏ ਆ ਬਾਹਰ। ਹੁਣ ਆਪਾਂ ਚਾਹ ਪਾਣੀ ਛਕਦੇ ਹਾਂ, ਫਿਰ ਦੇਖਦੇ ਹਾਂ ਬਾਜ਼ਾਰ ਬਜ਼ੂਰ ਵੱਲ ਥੋੜ੍ਹਾ ਬਹੁਤਾ ਜਾ ਆਉਂਦੇ ਹਾਂ, ਗੁਰੂ ਘਰ ਮੱਥਾ ਟੇਕ ਲਾਂਗੇ, ਲੰਗਰ ਛਕ ਲੈਂਦੇ ਹਾਂ। ਅਤੇ ਅੱਜ ਆਪਾਂ ਟਾਈਮ ਨਾਲ ਸੌਵਾਂਗੇ ਕਿਉਂਕਿ ਸੁਬਾਹ ਚਾਰ ਪੰਜ ਵਜੇ ਚੱਲਾਂਗੇ ਆਪਾਂ ਗੋਬਿੰਦ ਘਾਟ ਨੂੰ। ਆਇਓ। ਨਿਵਾਸ ਇੱਥੇ ਬਹੁਤ ਬਣੇ ਹੋਏ ਆ, ਏ ਸੀ ਨੋਨ ਏ ਸੀ ਦੋਨੋਂ ਰੂਮ ਹੀ ਮਿਲ ਜਾਂਦੇ ਆ ਅਤੇ ਪਾਰਕਿੰਗ ਵੀ ਬਹੁਤ ਆ ਗੱਡੀਆਂ ਲਈ। ਆਹ ਸਾਰੇ ਪਿੱਛੇ ਨਿਵਾਸ ਹੀ ਆ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਅਤੇ ਕੋਈ ਦਿੱਕਤ ਨਹੀਂ ਹੈਗੀ। ਇੱਥੇ ਹੀ ਆਪਣਾ ਜਿਹੜਾ ਚਾਰ ਧਾਮ ਯਾਤਰਾ ਦਾ ਆਪਣਾ ਕਾਰਡ ਬਣਦਾ, ਉਹ ਵੀ ਗੁਰਦੁਆਰਾ ਸਾਹਿਬ 'ਚ ਹੀ ਬਣ ਜਾਂਦਾ। ਅਤੇ ਇੱਕ ਗੁਰਦੁਆਰਾ ਸਾਹਿਬ ਦੋ ਤਿੰਨ ਆ ਆਪਣੇ, ਅਤੇ ਜਿਹੜੇ ਮਤਲਬ ਆਪਾਂ ਇੱਥੇ ਜਿੱਥੇ ਠਹਿਰੇ ਹਾਂ, ਇਹ ਗੁਰਦੁਆਰਾ ਸ਼੍ਰੀ Hemkunt sahib ਆ। ਅਤੇ ਇੱਥੇ ਮਤਲਬ ਰੂਮਸ ਵਗੈਰਾ ਵੀ ਜ਼ਿਆਦੇ ਆ ਅਤੇ ਵਧੀਆ ਸਾਫ਼ ਸਫਾਈ ਆ ਰੂਮਾਂ 'ਚ ਵੀ। ਅਤੇ ਜਿਹੜੇ ਇਹਨਾਂ ਦੇ ਚਾਰਜਿਸ ਆ ਉਹ ਏ ਸੀ ਰੂਮ ਦੇ ਟੂ ਥਾਊਸੈਂਡ ਆ ਅਤੇ ਕਈਆਂ ਦੇ ਇਲੈਵਨ ਹੰਡਰਡ ਵੀ ਆ, ਮਤਲਬ ਗਿਆਰਾਂ ਸੌ, ਕਈਆਂ ਦੇ ਦੋ ਹਜ਼ਾਰ, ਅਤੇ ਬਾਕੀ ਜਿਹੜੇ ਹਾਲ ਵਗੈਰਾ ਉਹ ਫ੍ਰੀ ਆ। ਆਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ ਜੀ, ਅਤੇ ਇੱਥੋਂ ਆਪਾਂ ਐਂਟਰ ਹੁੰਦੇ ਆ। ਉੱਪਰ ਆਹ ਗੁਰ ਗੁਰਦੁਆਰਾ ਸਾਹਿਬ ਆ, ਆਹ ਦੇਖੋ ਤੁਸੀਂ ਲਿਖਿਆ ਗੁਰਦੁਆਰਾ ਸ਼੍ਰੀ Hemkunt sahib. ਅਤੇ ਇੱਥੇ ਨੀਚੇ ਰੂਮ ਰੂਮ ਮਿਲਦੇ ਆਪਾਂ ਨੂੰ, ਅਤੇ ਇਹਦੇ ਪਰਲੇ ਪਾਸੇ ਆਪਾਂ ਜਿਹੜੀਆਂ ਆਪਦਾ ਪਾਸ ਬਣਵਾ ਸਕਦੇ ਹਾਂ। ਇੱਧਰ ਦੀ ਰਸਤਾ ਜਾਂਦਾ ਅਤੇ ਆਹ ਬਾਹਰ ਪੈਟਰੋਲ ਪੰਪ ਅਤੇ ਮੇਨ ਬਾਜ਼ਾਰ ਨੂੰ ਜਿਹੜਾ ਰਾਹ ਜਾਂਦਾ ਉਹ। ਹੁਣ ਆਪਾਂ ਚੱਲਦੇ ਹਾਂ ਬਾਜ਼ਾਰ ਵੱਲ ਗੇੜਾ ਗੂੜਾ ਕੱਢਣ, ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਹੁਣ ਚੱਲੇ ਆ ਕਿਹੜਾ ਰਾਮ ਝੂਲਾ, ਲਕਸ਼ਮਣ ਝੂਲਾ ਦੇਖਣਾ, ਤੇ ਆਹ ਬਾਈ ਆਪਾਂ ਨੂੰ ਲੈ ਕੇ ਚੱਲਿਆ ਉੱਧਰ। ਤੇ ਆਹ ਆਪਣੀਆਂ ਸਵਾਰੀਆਂ। ਚਲੋ ਵੀਰੇ, ਆਪਾਂ ਬਾਈਆਂ ਦਾ ਤੁਸੀਂ ਮੂਹਰੇ ਬੈਠੋ, ਆਪਾਂ ਤੁਹਾਨੂੰ ਦਿਖਾਉਣੇ ਆ। ਸੱਤ ਗੱਡੀ ਆਪਾਂ ਚੱਕ ਲਈ ਆ, ਪਾ ਕੇ ਪਹਿਲਾ ਗੇਅਰ ਨੱਪਦੀ ਰੇਸ।
यहाँ से कितने किलोमीटर भैया? दो तीन किलोमीटर। ठीक है। और जो वो आरती होती है उसका क्या नाम है? त्रिवेणी त्रिवेणी घाट। ਓਕੇ, ਜੇ ਕਿਸੇ ਵੀਰ ਭਰਾ ਨੇ ਆਰਤੀ ਦੇਖਣੀ ਆ ਤਾਂ ਉਹ ਤ੍ਰਿਵੇਣੀ ਘਾਟ ਜਾ ਸਕਦਾ। ਮਤਲਬ ਸਾਢੇ ਛੇ ਸੱਤ ਵਜੇ ਦੇ ਆਸ-ਪਾਸ ਆਰਤੀ ਹੁੰਦੀ ਹੈ। ਤੇ ਹੁਣ ਆਪਾਂ ਤੁਹਾਨੂੰ ਬਾਜ਼ਾਰ ਦੀ ਸੈਰ ਕਰਾ ਰਹੇ ਹਾਂ ਆਪਣੇ, ਕਿਹੜਾ ਇਹ ਮਯੂਰੀ, ਮਯੂਰੀ ਤੇ ਮਯੂਰੀ ਤੇ। ਹਾਂਜੀ ਹਾਂਜੀ ਭਈਆ, YouTube पे आप देखना। ਅੱਛਾ ਵੀ ਐ ਸਮਾਈਲ ਤੇਰੀ ਆ ਜਿੱਦਾਂ ਦੇ ਵੀ ਆ ਹਿਮਾਲਿਆ ਡਿਸਕਵਰੀ, ਇਦਾਂ ਦੇ ਆਫਿਸ ਬਣੇ ਹੋਏ ਆ। ਜੇ ਕਿਸੇ ਵੀਰ ਭਰਾ ਨੇ ਰਾਫਟਿੰਗ ਵਗੈਰਾ ਜਾਂ ਹੋਰ ਵੀ ਕੋਈ ਐਡਵੈਂਚਰਸ ਸਪੋਰਟਸ ਕਰਨੀ ਆ ਤਾਂ ਮਤਲਬ ਉੱਥੋਂ ਬੁੱਕ ਕਰਾ ਸਕਦਾ। ਤੇ यहाँ पे क्या है भैया? ਓਕੇ, ਰਾਮ ਝੂਲਾ, ਠੀਕ ਹੈ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਰਾਮ ਝੂਲਾ ਤੇ ਇਸ ਤੋਂ ਬਾਅਦ ਆਪਾਂ ਦੂਸਰੇ ਵੱਲ ਜਾਵਾਂਗੇ। ਤੇ ਜਿਹੜੇ ਰਾਫਟਿੰਗ ਵਗੈਰਾ ਵਾਲੇ, ਇਹ ਆਪਣੇ ਜਗ੍ਹਾ ਜਗ੍ਹਾ ਮਤਲਬ ਆਫਿਸ ਖੁੱਲੇ ਹੋਏ ਆ। ਕਿਸੇ ਨੇ ਕੋਈ ਵੀ ਐਡਵੈਂਚਰਸ ਸਪੋਰਟਸ ਕਰਨੀ ਹੈ, ਜਿਵੇਂ ਬੰਜੀ ਜੰਪਿੰਗ ਹੋ ਗਈ, ਰਾਫਟਿੰਗ ਹੋ ਗਈ, ਇਹੋ ਜਿਹੀਆਂ ਹੋਰ ਵੀ ਕਾਫੀ ਸਾਰੀਆਂ ਸਪੋਰਟਸ ਆ, ਮੈਨੂੰ ਹੁਣ ਯਾਦ ਨਹੀਂ ਐਗਜ਼ੈਕਟ ਨਾਮ, ਤੇ ਉਹ ਆਪਦਾ ਇੱਥੇ ਕਰ ਸਕਦੇ ਆ ਜਿਹੜੇ ਮਤਲਬ ਜ਼ਿਆਦਾ ਖਤਰੋਂ ਕੇ ਖਿਲਾੜੀ ਬਣਨਾ ਚਾਹੁੰਦੇ ਆ। ਓਕੇ, ਮਿਲਤੇ ਹੈਂ। ਲਓ ਜੀ, ਉਹ ਜਿਹੜਾ ਦਿਖ ਰਿਹਾ ਨਾ ਆਹ, ਇਹ ਆਹ ਵਾਲਾ, ਇਹ ਰਾਮ ਝੂਲਾ ਤੇ ਉਹ ਜਾਨਕੀ ਜਾਨਕੀ ਝੂਲਾ ਆ। ਗੰਗਾ 'ਚ ਬਾਈ ਹੋਰੀ ਰਿਵਰ ਰਾਫਟਿੰਗ ਕਰ ਰਹੇ ਆ। ਥੱਲੇ ਜਾ ਕੇ ਦਿਖਾਉਣੇ ਆ ਤੁਹਾਨੂੰ। ਇਹ ਆ ਬਾਬਿਓ ਰਿਸ਼ੀਕੇਸ਼ ਦਾ ਬਾਜ਼ਾਰ। ਕਿਉਂ ਵੀ ਅਰਸ਼ੀ?
ਹੋਰ ਬਾਈ।
ਇੰਨਾ ਜਵਾਬ ਹੀ ਦਿੰਦਾ ਮੁੰਡਾ ਕਹਿੰਦੇ। ਇਹ ਚੱਕ, ਆਓ ਦੇਖੋ ਬਾਈ ਹੋਰੀ ਰਾਫਟਿੰਗ ਕਰਦੇ ਆ। ਆਪਾਂ ਖੜੇ ਆ ਇਸ ਟਾਈਮ ਰਾਮ ਝੂਲਾ ਉਸ ਘਾਟ ਤੇ, ਤੇ ਇੱਥੇ ਵੀ ਆਰਤੀ ਸ਼ੁਰੂ ਹੋਣ ਵਾਲੀ ਆ। ਦੇਖੋ ਸਮਾਨ ਵਗੈਰਾ ਰੱਖਿਆ ਹੋਇਆ ਤੇ ਰਾਫਟਿੰਗ ਵਾਲੇ ਬਾਈ ਰਾਫਟਿੰਗ ਕਰੀ ਜਾਂਦੇ ਆ। ਸਾਹਮਣੇ ਰਾਮ ਝੂਲਾ ਤੇ ਇੱਧਰ ਜਾਨਕੀ ਝੂਲਾ।
ਕਰਤੀਆਂ ਤਿਆਰੀਆਂ ਸ਼ੁਰੂ ਬਾਈਆਂ ਨੇ। ਲਓ ਜੀ, ਦੇਖੋ ਰਾਤ ਨੂੰ ਰਾਮ ਝੂਲਾ ਜਾਗਦਾ ਹੋਇਆ ਤੇ ਗੰਗਾ। ਇੱਥੇ ਆਰਤੀ ਹੋ ਰਹੀ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਆ। ਇਹ ਤਾਂ ਸਾਰੇ ਕਿਤੇ ਹੋ ਰਹੀ ਆ ਇੱਥੇ ਵੀ।
ये ब्रिज के नीचे उतर था उधर से।
ਤੇ ਇਹ ਹਿਲਦਾ ਥੋੜਾ ਥੋੜਾ, ਤੁਸੀਂ ਆ ਤਾਰਾਂ ਤੋਂ ਦੇਖ ਸਕਦੇ ਆ। ਆਪਾਂ ਇੱਥੇ ਵੇਟ ਕਰੀ ਜਾਂਦੇ ਆ ਬਾਕੀ ਫੈਮਿਲੀ ਦੀ ਤੇ ਫਿਰ ਚੱਲਦੇ ਆ ਅੱਗੇ ਗੁਰਦੁਆਰਾ ਸਾਹਿਬ ਵਾਪਸ। ਕਿਵੇਂ ਹਿਲਦਾ? ਹਿਲਾ ਕੇ ਤਾਂ ਵੇਖਦੇ ਆ ਤਾਂ ਸਹੀ। ਲੈ ਜਾ ਯਾਰ, ਪਤਾ ਕਿਵੇਂ ਲੱਗੂ ਪੰਜਾਬੀ ਆਏ ਆ। ਲਾ ਦੇ ਲਾ ਦੇ।
लक्ष्मण झूला और आगे है।
ਇਹ ਆ। ਲਓ ਜੀ, ਆਪਾਂ ਚੱਲ ਪਏ ਆ ਘਾਟ ਤੋਂ ਗੁਰਦੁਆਰਾ ਸਾਹਿਬ ਵੱਲ। ਆਪ ਦੇ ਆਰਤੀ ਆਰਤੀ ਦੇਖ ਕੇ ਸੰਗਤਾਂ ਪਿੱਛੇ ਬੈਠੀਆਂ, ਉਹੀ ਗੱਡੀ, ਉਹੀ ਨਜ਼ਾਰੇ। ਕਿਆ ਬਾਤ ਹੈ, ਠੰਡੀ ਹਵਾ ਦੇ ਮਜ਼ੇ। ਲਓ ਜੀ, ਆ ਗਏ ਆ ਆਪਾਂ ਗੁਰਦੁਆਰਾ ਸਾਹਿਬ ਤੇ ਹੁਣ ਇੱਥੇ ਦੁਬਾਰਾ ਮੱਥਾ ਟੇਕ ਕੇ ਤੇ ਫਿਰ ਲੰਗਰ ਛਕ ਕੇ ਤੇ ਫਿਰ ਆਪਾਂ ਸੌਂਦੇ ਆ, ਕਿਉਂਕਿ ਫਿਰ ਸੁਬਾਹ ਜਲਦੀ ਜਾਣਾ। ਕਰਾਉਣੇ ਆ ਦਰਸ਼ਨ ਤੁਹਾਨੂੰ ਗੁਰੂ ਸਾਹਿਬ ਦੇ। ਲੰਗਰ ਪ੍ਰਸ਼ਾਦਾ ਆਪਾਂ ਛਕ ਲਿਆ ਤੇ ਹੁਣ ਆਪਾਂ ਜੁੱਤੀਆਂ ਪਾ ਕੇ ਤੇ ਸਮਾਨ ਚੱਕ ਕੇ ਗੱਡੀ ਚੋਂ ਤੇ ਚੱਲਦੇ ਆ ਆਪਣੇ ਰੂਮ 'ਚ, ਫਿਰ ਸੌਂਦੇ ਆ। ਤੇ ਸੁਬਾਹ ਆਪਾਂ ਉੱਠਾਂਗੇ ਤਿੰਨ ਵਜੇ, ਕਿਉਂਕਿ ਚਾਰ ਕੁ ਵਜੇ ਚੱਲੇ ਫੇਰ ਹੀ ਆ, ਕਿਉਂਕਿ ਨਹੀਂ ਤਾਂ ਜਾਮ ਲੱਗ ਜਾਂਦਾ ਬਾਅਦ 'ਚ। ਸੋ ਇੱਥੇ ਹੀ ਕਰਦੇ ਆ ਆਪਾਂ ਵਲੌਗ ਐਂਡ, ਤੇ ਕੱਲ੍ਹ ਦਾ ਕੱਲ੍ਹ ਦਿਖਾਵਾਂਗੇ ਤੁਹਾਨੂੰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।